ਉਸ ਤੋਂ ਅਗਾਂਹ ਬਦਤਰ ਵੀ ਹੋ ਸਕਦੇ ਆ, ਲੇਕਿਨ ਤੁਹਾਨੂੰ ਹੀ ਪੈਰੀਂ ਜੁੱਤੀ ਪਾਉਣੀ ਪਏਗੀ। ਦੁਨੀਆ ਦੇ ਕੰਡੇ ਇਕੱਠੇ ਕੀਤੇ ਨਹੀਂ ਜਾ ਸਕਦੇ। ਇਹ ਜ਼ਿੰਦਗੀ 'ਚ ਉਤਰਾਅ ਚੜ੍ਹਾਅ ਆਉਂਦੇ ਆ, ਮੈਂ ਵੀ ਫੇਸ ਕਰ ਰਿਹਾ, ਲੇਕਿਨ ਉਹਦੇ 'ਚੋਂ ਇੱਕ ਚੰਗਾਪਨ ਲੱਭ ਕੇ ਅਗਾਂਹ ਵਧਣ ਦੀ ਕੋਸ਼ਿਸ਼ ਕਰਦਾ। ਆਪਣੇ ਜੇਬ 'ਚ ਫੋਨ ਪਾਈ ਫਿਰਦੇ ਆ, ਆਪਣੇ ਚੈਨਲ ਦਾ ਕੋਈ ਨਾਂ ਰੱਖੀ ਫਿਰਦੇ ਆ, ਅਸੀਂ ਅਸੀਂ ਉਹਨੂੰ ਵੀ ਮੀਡੀਆ ਸਮਝੀ ਬੈਠੇ ਆ। ਮੈਂ ਜ਼ਿੰਦਗੀ ਤੋਂ ਸੰਤੁਸ਼ਟ ਹਾਂ। ਜਿਸ ਵੀ ਸ਼ਹਿਰ ਮੁਲਕ 'ਚ ਜਾਂਦਾ, ਉੱਥੇ ਮੇਰੇ ਸੰਗੀ ਸਾਥੀ ਮੈਨੂੰ ਮਦਦ ਦਿੰਦੇ ਆ ਤੇ ਮੇਰੇ ਤੋਂ ਮਦਦ ਲੈਂਦੇ ਆ।
ਸਤਿ ਸ਼੍ਰੀ ਅਕਾਲ ਜੀ and good morning to all. ਕੀ ਹਾਲ ਚਾਲ ਹੈ ਜੀ ਸਾਡੇ ਸਾਰੇ ਦਰਸ਼ਕਾਂ ਦਾ? ਉਮੀਦ ਕਰਦੇ ਹਾਂ ਜੀ ਬਿਲਕੁਲ ਠੀਕ ਠਾਕ ਹੋਵੋਗੇ। ਬਹੁਤ ਸਾਰੇ ਮਹਿਮਾਨ ਇਹਨਾਂ ਦਿਨਾਂ ਦੇ ਵਿੱਚ ਜਦੋਂ ਮੌਸਮ ਸੋਹਣਾ ਹੁੰਦਾ ਹੈ ਤਾਂ ਸਰੀ ਦੇ ਵਿੱਚ ਸਪੈਸ਼ਲੀ Canada ਦੇ ਬਹੁਤ ਸਾਰੀਆਂ ਥਾਵਾਂ ਦੇ ਉੱਤੇ ਘੁੰਮਣ ਫਿਰਨ ਦੇ ਲਈ ਆਉਂਦੇ ਨੇ, ਜਿੱਥੇ ਇੰਗਲੈਂਡ ਤੋਂ ਵੀ ਬਹੁਤ ਸਾਰੀਆਂ ਸ਼ਖਸੀਅਤਾਂ ਇਹਨਾਂ ਦਿਨਾਂ ਦੇ ਵਿੱਚ ਸਰੀ ਦੇ ਵਿੱਚ ਆਈਆਂ ਹੋਈਆਂ ਨੇ, ਦੌਰਾ ਕਰ ਰਹੀਆਂ ਨੇ, ਬਹੁਤ ਸਾਰੇ ਆਪਣਿਆਂ ਨੂੰ ਮਿਲ ਰਹੇ ਨੇ, ਜਿਨ੍ਹਾਂ ਦੇ ਵਿੱਚ ਅੱਜ ਇੱਕ ਸ਼ਖਸੀਅਤ ਸਟੂਡੀਓ ਦੇ ਵਿੱਚ ਵੀ ਸਾਡੇ ਨਾਲ ਮੌਜੂਦ ਨੇ, ਜਿਨ੍ਹਾਂ ਨਾਲ ਗੱਲਾਂ ਬਾਤਾਂ ਕਰਾਂਗੇ। ਸਪੋਰਟਸਮੈਨ ਰਹੇ ਨੇ, ਕੋਚ ਵੀ ਰਹੇ ਨੇ ਤੇ ਹੁਣ ਬਤੌਰ ਮੀਡੀਆ ਪਰਸਨ ਇੰਗਲੈਂਡ ਦੀ ਮੀਡੀਆ ਦੇ ਵਿੱਚ ਉਹ ਕੰਮ ਕਰਦੇ ਨੇ ਤੇ ਕਹਿ ਸਕਦੇ ਹਾਂ ਵੀ ਇੰਗਲੈਂਡ ਤੋਂ ਇਹਨਾਂ ਦਿਨਾਂ ਦੇ ਵਿੱਚ ਸਰੀ ਦਾ ਉਹਨਾਂ ਦਾ ਦੌਰਾ ਉਹ ਕਿਵੇਂ ਦਾ ਰਿਹਾ ਹੈ ਜਾਂ ਚੱਲ ਰਿਹਾ ਹੈ, ਉਸ ਬਾਰੇ ਵੀ ਗੱਲਾਂ ਬਾਤਾਂ ਕਰਾਂਗੇ ਤੇ ਨਾਲ ਦੀ ਨਾਲ ਇੰਗਲੈਂਡ ਤੇ Canada ਦੇ ਵਿੱਚ ਕਿਵੇਂ ਦਾ ਫਰਕ ਉਹ ਮਹਿਸੂਸ ਕਰਦੇ ਨੇ, ਕਿਦਾਂ ਦਾ ਲੱਗਦਾ ਹੈ, ਇਹ ਸਾਰੀਆਂ ਗੱਲਾਂ ਬਾਤਾਂ ਵੀ ਉਹਨਾਂ ਦੇ ਨਾਲ ਕਰਾਂਗੇ। ਸਾਡੇ ਜਿਹੜੇ ਅੱਜ ਦੇ ਮਹਿਮਾਨ ਨੇ, ਇਹਨਾਂ ਦਾ ਨਾਮ ਹੈ ਜੀ ਅਜੈ ਗਰਚਾ ਜੀ, ਜੋ ਸਟੂਡੀਓ ਦੇ ਵਿੱਚ ਮੌਜੂਦ ਨੇ। ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ ਦਾ ਮਾਰਨਿੰਗ ਸ਼ੋਅ ਦੇ ਵਿੱਚ।
ਧੰਨਵਾਦ ਜੀ, ਬਹੁਤ ਵਧੀਆ ਲੱਗਾ ਮੈਨੂੰ ਤੁਹਾਡੇ ਚੈਨਲ ਪੰਜਾਬੀ ਦੇ ਇਸ ਪਲੇਟਫਾਰਮ ਤੇ ਪਹੁੰਚ ਕੇ ਤੁਹਾਡੇ ਨਾਲ ਕੁਝ ਸਮਾਂ ਆਪਣੇ ਪੰਜਾਬੀ ਭਾਈਚਾਰੇ ਨਾਲ ਸੰਬੰਧਿਤ ਵਿਚਾਰਾਂ ਕਰਨ ਲਈ ਤੁਸੀਂ ਸਮਾਂ ਦਿੱਤਾ, ਬਹੁਤ ਬਹੁਤ ਸ਼ੁਕਰੀਆ।
ਜੀ। ਜੀ ਜੀ ਬਿਲਕੁਲ। ਅਜੈਬ ਗਰਚਾ ਜੀ, ਤੁਹਾਡੀ ਡੈਜ਼ਿਗਨੇਸ਼ਨ ਤਾਂ ਦੇਖੋ ਬਹੁਤ ਸਾਰੀਆਂ ਨੇ, ਤੁਸੀਂ ਸਪੋਰਟਸਮੈਨ ਵੀ ਰਹੇ ਹੋ, ਕੋਚ ਵੀ ਰਹੇ ਹੋ, ਮੀਡੀਆ ਪਰਸਨ ਵੀ ਹੋ ਤੇ ਸਮਾਜ ਸੇਵੀ ਵੀ ਜਿਹੜੇ ਕੰਮ ਹੈ ਉਹ ਵੀ ਕਰਦੇ ਰਹਿੰਦੇ ਹੋ। ਪੰਜਾਬ ਦੇ ਵਿੱਚ ਵੀ ਬਕਾਇਦਾ ਜਾ ਕੇ ਤੁਸੀਂ ਬਹੁਤ ਸਾਰੇ ਕੰਮਾਂ ਦੇ ਵਿੱਚ ਹਿੱਸਾ ਪਾਉਂਦੇ ਹੋ। ਸੋ ਉਹ ਸਾਰੀਆਂ ਗੱਲਾਂ ਬਾਤਾਂ ਅੱਜ ਅਸੀਂ ਤੁਹਾਡੇ ਨਾਲ ਕਰਨੀਆਂ। ਸਭ ਤੋਂ ਪਹਿਲਾਂ ਸਾਨੂੰ ਇਹ ਦੱਸੋ ਵੀ ਸਰੀ ਦੇ ਵਿੱਚ ਇਹਨਾਂ ਦਿਨਾਂ ਦੇ ਵਿੱਚ ਕਿਵੇਂ ਦਾ ਲੱਗ ਰਿਹਾ ਤੁਹਾਨੂੰ?
ਮੈਂ ਤਿੰਨ ਕੁ ਮਹੀਨੇ ਪਹਿਲਾਂ ਵੀ ਆਇਆ ਸੀਗਾ, ਉਸ ਤੋਂ ਪਹਿਲਾਂ ਵੀ ਚਾਰ ਪੰਜ ਵਾਰੀ ਆਇਆ।
ਹੂੰ ਹੂੰ
ਸਰੀ ਇੱਕ ਨਾਂ ਹੀ ਇਹੋ ਜਿਹਾ ਹੈਗਾ, ਬਹੁਤ ਖੁੱਲ੍ਹਾ ਵਿਸ਼ਾਲ ਇਸ ਸਰੀ ਦਾ। ਮੈਂ ਉਹ ਸਾਰੇ Canada ਦੀ ਗੱਲ ਕਰਾਂਗਾ। Canada ਬਹੁਤ ਖੁੱਲ੍ਹਾ ਮੁਲਕ ਹੈਗਾ, ਇਹਦੇ 'ਚ ਆਪਣੇ ਅਤੇ ਸ਼ਾਇਦ ਮੈਂ ਇਹ ਕਹਿ ਦਿਆਂ ਵੀ ਸਾਰੇ ਆਪਣੇ ਨੇ।
ਹੂੰ
ਉਹਨਾਂ 'ਚੋਂ ਜਿੰਨੇ ਵੀ ਨਜ਼ਦੀਕੀ ਹੈਗੇ ਉਹਨਾਂ ਨੇ ਮਿਲ ਕੇ ਉਹਨਾਂ ਦਾ ਪਰਿਵਾਰਕ ਢਾਂਚਾ, ਉਹਨਾਂ ਦਾ ਜਾਤੀ ਕੰਮਕਾਰ ਵੇਖ ਕੇ ਮੈਨੂੰ ਇੰਗਲੈਂਡ ਨੂੰ ਬਹੁਤ ਵੱਡਾ ਅਤੇ ਖੁੱਲ੍ਹਾ ਲੱਗਾ।
ਜੀ
ਸੋ ਪਿਛਲੇ ਪੰਜ ਕੁ ਦਿਨ ਇਸ ਮਹਾ ਮੁਆਸ਼ਰੇ 'ਚ ਵਿਚਰਦੇ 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 ਵਿਚਰਦਿਆਂ ਗੁਜ਼ਰੇ ਨੇ ਅਤੇ ਬਹੁਤ ਸਾਰਾ ਚੰਗਾ ਲੱਗਾ। ਅਤੇ ਹਾਲੇ ਪੰਜ ਦਿਨ ਹੋਰ ਹੈਗੇ ਆ। ਮੈਂ ਅੱਜ ਹੀ ਸ਼ਾਮ ਕੈਲਗਰੀ ਜਾ ਰਿਹਾ, ਉੱਥੇ ਵੀ ਵੇਖਾਂਗਾ।
ਜੀ
ਇਹ ਕੁਝ ਕੌੜੇ ਮਿੱਠੇ ਤਜਰਬੇ ਲੈ ਕੇ ਵਾਪਸ ਇੰਗਲੈਂਡ ਜਾ ਕੇ ਆਪਣੀ ਜ਼ਿੰਦਗੀ ਨੂੰ ਨਿਖਾਰਨ ਦੀ ਕੋਸ਼ਿਸ਼ ਕਰਾਂਗਾ।
ਹੂੰ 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 ਜੀ, ਚਲੋ ਬਹੁਤ ਵਧੀਆ। ਮਹਿਮਾਨ ਨਵਾਜ਼ੀ ਸਰੀ ਵਾਲਿਆਂ ਦੀ ਜਿਹੜੀ ਹੈ ਉਹ ਕਿਵੇਂ ਦੀ ਲੱਗੀ ਤੁਹਾਨੂੰ? ਕਿਉਂਕਿ ਇੰਗਲੈਂਡ ਦੀ ਮਹਿਮਾਨ ਨਵਾਜ਼ੀ ਤਾਂ ਸਾਰਿਆਂ ਨੂੰ ਪਤਾ ਹੀ ਹੈ, ਤੁਹਾਨੂੰ ਕਿਵੇਂ ਦਾ ਲੱਗਦਾ ਇੱਥੇ ਆ ਕੇ ਸਾਰਿਆਂ ਨੂੰ ਮਿਲ ਕੇ?
ਜੀ। ਵੇਖੋ ਜੇ Canada ਵੱਡਾ ਤੇ Canada ਵੱਡਾ ਹੋਣ ਦਾ ਕਾਰਨ ਇੱਥੇ ਕੰਮ ਵੀ ਵੱਡੇ ਨੇ, ਹਰ ਇੱਕ ਰੈਟ ਰੇਸ ਵਿੱਚ ਭੱਜਾ ਫਿਰਦਾ, ਲੇਕਿਨ ਆਪਣਿਆਂ ਨੇ ਅਪਣੱਤ ਜ਼ਰੂਰ ਦਿਖਾਈ ਆ, ਜਿਹਦੇ ਨਾਲ ਵੀ ਮਿਲਣੀ ਹੋਈ ਆ, ਉਹ ਮਿਲਣੀ ਗਲਵੱਕੜੀ ਹੋ ਨਿਬੜੀ ਆ।
ਹੂੰ ਹੂੰ ਜੀ
ਤੇ ਆਸ ਕਰਦਾ ਮੈਂ ਹਰ ਸਾਲ ਇੱਕ ਚੱਕਰ ਜ਼ਰੂਰ ਲਾਵਾਂਗਾ ਤੇ ਤੁਹਾਡੇ ਚੈਨਲ ਤੇ ਵੀ ਜ਼ਰੂਰ ਹਰੇਕ ਸਾਲ ਆਉਣ ਦੀ ਕੋਸ਼ਿਸ਼ ਕਰਾਂਗਾ।
ਜੀ
ਸ਼ਾਇਦ ਤੁਸੀਂ ਵਿੱਚ ਕੁਝ ਖੁਰੇਦਣ ਦੀ ਕੋਸ਼ਿਸ਼ ਕਰੋਗੇ।
ਜੀ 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 ਬਿਲਕੁਲ। ਅਜਾਇਬ ਜੀ, ਇਹ ਦੱਸੋ ਵੀ ਯੂਕੇ ਦੇ ਵਿੱਚ ਤੁਸੀਂ ਉੱਥੋਂ ਦੀ ਮੀਡੀਆ ਦੇ ਵਿੱਚ ਕੰਮ ਕਰਦੇ ਹੋ, ਸੋ ਬਤੌਰ ਮੀਡੀਆ ਪਰਸਨ ਸਾਨੂੰ ਥੋੜੇ ਜਿਹੇ ਯੂਕੇ ਦੇ ਹਾਲਾਤਾਂ ਨਾਲ ਵੀ ਰੂਬਰੂ ਕਰਵਾਓ ਕਿ ਇੰਗਲੈਂਡ ਦੇ ਜਿਹੜੇ ਹਾਲਾਤ ਨੇ ਕੀ ਚੱਲਦੇ ਨੇ, ਉੱਥੇ ਦੀ ਜਿਹੜੀ ਆਰਥਿਕ ਸਿਚੁਏਸ਼ਨ ਕਿੱਦਾਂ ਦੀ ਹੈ, ਉੱਥੋਂ ਦੀ ਹਾਊਸਿੰਗ ਮਾਰਕੀਟ ਕਿੱਦਾਂ ਦੀ ਹੈ ਤੇ ਇਮੀਗ੍ਰੇਸ਼ਨ ਪੱਖੋਂ ਵੀ ਸਾਨੂੰ ਕੁਝ ਗੱਲਾਂ ਦੱਸੋ।
ਇਹ ਬੇਸਿਕਲੀ ਸੋਸ਼ਲ ਮੀਡੀਆ ਤੇ ਸ਼ੈਰੀ ਜੀ, ਮੈਂ ਸਮਝਦਾ ਬਈ ਜਿਹੜਾ ਜਾਗਰੂਕ ਜਾਂ ਰੋਸ਼ਨ ਦਿਮਾਗ ਹੈਗਾ ਉਹ ਵਾਬਸਤਾ ਹੈਗਾ। ਹਰ ਮਿੰਟ ਮਿੰਟ ਦੀ ਖਬਰ ਤੁਹਾਨੂੰ ਸੋਸ਼ਲ ਮੀਡੀਆ ਤੇ ਮਿਲਦੀ ਹੈ, ਲੇਕਿਨ ਚੈਨਲ ਦੇ ਜ਼ਰੀਏ ਉਹ ਬਜ਼ੁਰਗ ਲੋਕ ਜਿਹੜੇ ਘਰੀ ਬੈਠੇ ਆ, ਚੈਨਲ ਨਾਲ ਵਾਸਤਾ, ਸੌਰੀ, ਸੋਸ਼ਲ ਮੀਡੀਆ ਨਾਲ ਉਹਦਾ ਵਾਸਤਾ ਨਹੀਂ, ਉਹਨਾਂ ਨਾਲ ਇਹ ਗੱਲਾਂ ਸਾਂਝੀਆਂ ਕਰਨੀਆਂ ਤੇ ਉਹਨਾਂ ਦੀ ਸੋਚ ਮੁਤਾਬਕ ਅੱਗੇ ਵਧਣਾ ਇੱਕ ਵੱਖਰੀ ਗੱਲ ਹੈਗੀ ਆ।
ਹਾਂਜੀ।
ਹਾਂ, ਦੁਨੀਆ ਭਰ 'ਚ ਮੈਂ ਸਮਝਦਾ ਇਨਸਟੇਬਿਲਿਟੀ ਹੈਗੀ ਹੈ, ਇਹ 'ਚ ਕੋਈ ਦੋ ਰਾਵਾਂ ਨਹੀਂ, ਖਾਸ ਕਰਕੇ ਕੋਵਿਡ ਤੋਂ ਬਾਅਦ।
ਜੀ।
ਕੋਵਿਡ ਤੋਂ ਬਾਅਦ ਲੋਕਾਂ ਦੀ ਸੋਚਣੀ, ਰਹਿਣੀ ਬਹਿਣੀ, ਕਹਿਣੀ ਸਹਿਣੀ 'ਚ ਬਹੁਤ ਮੋੜ ਆਏ ਆ।
ਹੂੰ ਜੀ।
ਮੈਂ ਇਹ ਸਮਝਦਾ ਵੀ ਜ਼ਿੰਦਗੀ ਡਿਸਟਰਬ ਜੀ ਹੋ ਚੁੱਕੀ ਹੈਗੀ ਆ।
ਹੂੰ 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 ਹੂੰ
ਖੈਰ, ਫਿਰ ਵੀ ਜ਼ਿੰਦਗੀ ਚੱਲਣੇ ਕਾ ਨਾਮ, ਚਲਤੇ ਰਹੋ ਸੁਬਹ ਸ਼ਾਮ।
ਬਿਲਕੁਲ।
ਚੱਲਦਿਆਂ ਚੱਲਦਿਆਂ ਠੇਡੇ ਵੀ ਲੱਗਦੇ ਆ, ਡਿੱਗਦੇ ਵੀ ਆ, ਟਿਕਦੇ ਵੀ ਆ, ਸੋ ਸਾਰਾ ਕੁਝ ਜਿਹੜਾ ਉਹ ਬਰਾਬਰ ਚੱਲਦਾ ਰਹਿੰਦਾ।
ਹੂੰ ਹੂੰ
ਹਾਲਾਤ ਬਹੁਤੇ ਵਧੀਆ ਨਹੀਂ, ਲੇਕਿਨ ਮੈਂ ਇੱਕ ਵਾਰੀ ਇਹ ਗੱਲ ਆਪਣੇ ਪਿਤਾ ਜੀ ਨਾਲ ਸਾਂਝੀ ਕੀਤੀ, ਜਿਹੜੇ ਕਿ ਬਹੁਤ ਡੂੰਘੀ ਸੋਚ ਸਾਹਿਤਕ ਪੱਖੋਂ ਵੀ ਤੇ ਧਾਰਮਿਕ ਪੱਖੋਂ ਵੀ ਰੱਖਦੇ ਸੀਗੇ।
ਹੂੰ
ਮੈਂ ਆਪਣਾ ਖਦਸ਼ਾ ਜ਼ਾਹਰ ਕੀਤਾ ਕਿ ਇੱਥੇ ਦੇ ਹਾਲਾਤ ਠੀਕ ਨਹੀਂ, ਤੇ ਜਵਾਬ ਸੀਗਾ ਵੀ ਇੱਥੇ ਦੇ ਹਾਲਾਤ ਹੁਣ ਵੀ ਠੀਕ ਨੇ, ਅਗਾਂਹ ਹੋਰ ਠੀਕ ਨਹੀਂ ਹੋਣੇ ਤੇ ਉਸ ਤੋਂ ਅਗਾਂਹ ਬਦਤਰ ਵੀ ਹੋ ਸਕਦੇ ਆ, ਲੇਕਿਨ ਤੁਹਾਨੂੰ ਹੀ ਪੈਰੀਂ ਜੁੱਤੀ ਪਾਉਣੀ ਪਏਗੀ, ਦੁਨੀਆ ਦੇ ਕੰਡੇ ਇਕੱਠੇ ਕੀਤੇ ਨਹੀਂ ਜਾ ਸਕਦੇ।
ਜੀ। ਹੂੰ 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 ਹੂੰ
ਸੋ ਹਾਲਾਤ ਤੁਹਾਡੇ ਸਾਹਮਣੇ ਸਾਰੇ
ਹੂੰ ਜੀ ਬਿਲਕੁਲ। ਸੋ ਤੁਹਾਨੂੰ ਤਕਰੀਬਨ ਪੰਤਾਲੀ ਛਿਆਲੀ ਸਾਲ ਹੋ ਗਏ ਨੇ ਇੰਗਲੈਂਡ ਦੇ ਵਿੱਚ ਗੁਜ਼ਾਰਿਆਂ ਨੂੰ, ਤੇ ਤੁਸੀਂ ਹੁਣ ਤੱਕ ਜਿਹੜਾ ਮਹਿਸੂਸ, ਤੁਸੀਂ Canada ਵੀ ਚੱਕਰ ਲਾਉਂਦੇ ਹੋ, ਹੋਰ ਮੁਲਕਾਂ ਦਾ ਵੀ ਤੁਸੀਂ ਦੌਰਾ ਕਰਦੇ ਰਹਿੰਦੇ ਹੋ, ਫਰਕ ਕੀ ਮਹਿਸੂਸ ਹੁੰਦਾ ਹੈ ਜਦੋਂ ਤੁਹਾਡੀ ਆਪਣੀ ਕਲਮ ਚੱਲਦੀ ਹੈ ਇੱਕ ਮੀਡੀਆ ਪਰਸਨ ਦੇ ਤੌਰ ਦੇ ਉੱਤੇ, ਤਾਂ ਕੀ ਸ਼ਬਦ ਤੁਹਾਨੂੰ ਇਹ ਸਾਰੇ ਮੁਲਕਾਂ ਦੀ ਸੈਰ ਕਰਕੇ ਨਜ਼ਰ ਆਉਂਦੇ ਨੇ?
ਜੀ। ਹਾਂ, ਵੇਖੋ, ਹਰ ਪਰਿਵਾਰ 'ਚ, ਹਰ ਇਲਾਕੇ 'ਚ, ਹਰ ਦੇਸ਼ ਜਾ ਕੇ ਇੱਕ ਨਵਾਂ ਐਕਸਪੀਰੀਅੰਸ ਮਿਲਦਾ।
ਹੂੰ
ਉਹਦੇ 'ਚੋਂ ਤੁਸੀਂ ਜ਼ਿੰਦਗੀ ਕਿਵੇਂ ਤਰਾਸ਼ਣੀ ਹੈਗੀ ਹੈ। ਮੈਂ ਸਮਝਦਾ ਸਾਰੀ ਦੁਨੀਆ 'ਚ ਬਹੁਤ ਕੁਝ ਚੰਗਾ ਨਹੀਂ ਤੇ ਨਾ ਹੀ ਬਹੁਤਾ ਮਾੜਾ ਹੋ ਰਿਹਾ।
ਹੂੰ
ਇਹ ਪਹਿਲਾਂ ਵੀ ਇਨਸਟੇਬਿਲਿਟੀਆਂ ਆਈਆਂ, ਦੁੱਖ ਤਕਲੀਫਾਂ ਜ਼ਿੰਦਗੀ ਦਾ ਇੱਕ ਪਾਰਟ ਨੇ।
ਹੂੰ ਹੂੰ
ਬਾਬਾ ਨਾਨਕ ਕਹਿ ਗਿਆ ਨਾ, ਨਾਨਕ ਦੁਖੀਆ ਸਭ ਸੰਸਾਰ, ਲੇਕਿਨ ਉਹਨਾਂ ਨੇ ਹਥਿਆਰ ਨਹੀਂ ਸੁੱਟੇ।
ਹੂੰ
ਤੇ ਮੈਂ ਸਮਝਦਾ ਅੱਜ ਆਪਣੇ ਸਰੋਤਿਆਂ ਨੂੰ ਇਹ ਗੱਲ ਤੁਹਾਡੇ ਸਰੋਤਿਆਂ ਨੂੰ ਕਹਿਣਾ ਚਾਹਾਂਗਾ ਵੀ ਜ਼ਿੰਦਗੀ 'ਚ ਉਤਰਾਅ ਚੜ੍ਹਾਅ ਆਉਂਦੇ ਆ, ਮੈਂ ਵੀ ਫੇਸ ਕਰ ਰਿਹਾ, ਲੇਕਿਨ ਉਹਦੇ 'ਚੋਂ ਇੱਕ ਚੰਗਾਪਨ ਲੱਭ ਕੇ ਅਗਾਂਹ ਵਧਣ ਦੀ ਕੋਸ਼ਿਸ਼ ਕਰਦਾ।
ਜੀ। ਹੂੰ
ਤੁਸੀਂ ਜ਼ਿਕਰ ਕੀਤਾ ਬੈਕ ਹੋਮ ਪੰਜਾਬ ਦਾ, ਜਦੋਂ ਜਾਈਦਾ ਉੱਥੇ ਤੀਆਂ ਵਾਂਗੂ ਨੇ ਤੇ ਦੀਵਾਲੀ ਵਾਂਗੂ ਰਾਤਾਂ ਬੀਤਦੀਆਂ।
ਹੂੰ ਹੂੰ ਜੀ।
ਇਹੀ ਹਾਲਾਤ ਇੰਗਲੈਂਡ 'ਚ ਨੇ। ਹਾਂ, ਦੁੱਖ ਤਕਲੀਫ ਨਾਲ ਹੈ ਜੀ, ਸਦਕੇ ਆਉਣ ਦਿਓ, ਦੁੱਖ ਨਹੀਂ ਤੇ ਸੁੱਖ ਨਹੀਂ, ਜੇ ਸੁੱਖ ਹੀ ਰਹੇ ਤਾਂ ਬੰਦੇ ਨੂੰ ਜ਼ਿੰਦਗੀ ਦਾ ਅਹਿਸਾਸ ਨਹੀਂ ਹੁੰਦਾ।
ਹੂੰ ਹੂੰ
ਸੋ ਮੈਂ ਸਮਝਦਾ ਬਈ ਮੇਰੀ ਅਰਦਾਸ ਹੁੰਦੀ ਹੈ, ਪਰਮਾਤਮਾ ਮੈਨੂੰ ਦੁੱਖ ਦੇਈ, ਲੇਕਿਨ ਉਹਨਾਂ ਦੁੱਖਾਂ ਚੋਂ ਨਿਕਲਣ ਲਈ ਤਾਕਤ ਵੀ ਬਖਸ਼ੀ, ਔਰ ਉਹ ਬਖਸ਼ ਰਿਹਾ, ਨਿਰੰਤਰ ਬਖਸ਼ ਰਿਹਾ ਮੈਨੂੰ ਤਾਕਤ।
ਹੂੰ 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 ਜੀ।
ਇਹੀ ਕਰਕੇ ਮੈਂ ਆਪਣੀ ਜ਼ਿੰਦਗੀ ਦੇ ਸੱਤਰਵੇਂ ਦੇ ਦੌਰਾਨ ਨੱਠਾ ਭੱਜਾ ਫਿਰਦਾ, ਔਰ ਤੁਹਾਨੂੰ ਲੱਗਦਾ ਮੈਂ ਹੈਲਥੀ ਵੈਲਥੀ, ਐਸੀ ਗੱਲ ਕੋਈ ਨਹੀਂ ਹੈਗੀ।
ਹੂੰ ਹੂੰ ਹਾਂ ਜੀ।
ਹਾਂ ਠੀਕ ਹੈ, ਪੈਸੇ ਭਾਵੇਂ ਬਹੁਤੇ ਨਹੀਂ, ਪਰ ਸੱਜਣ ਸਾਥੀ ਜਿਹੜੇ ਆ ਦੁਨੀਆ ਭਰ 'ਚ ਵੈਲਵਿਸ਼ਰ ਨੇ, ਉਹਨਾਂ ਨੂੰ ਮਿਲਣ ਲਈ ਚਾਹਤ ਰਹਿੰਦੀ ਆ, ਔਰ ਮੈਂ ਜ਼ਿੰਦਗੀ ਜਿੰਦਾਬਾਦ ਦਾ ਨਾਂ ਦਿੰਦਾ।
ਹੂੰ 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 ਜੀ। ਹੂੰ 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 ਜੀ ਬਿਲਕੁਲ। Canada ਤੇ ਇੰਗਲੈਂਡ ਦੇ ਸੰਬੰਧਾਂ ਨੂੰ ਕਿਵੇਂ ਵੇਖਦੇ ਹੋ? ਤੁਹਾਨੂੰ ਕੀ ਫਰਕ ਨਜ਼ਰ ਆਉਂਦਾ ਹੈ?
ਸੰਬੰਧ ਮੈਂ ਨਹੀਂ ਸਮਝਦਾ ਕੋਈ ਇੰਨੇ ਮਾੜੇ ਸੰਬੰਧ ਹੈਗੇ ਆ, ਆਵਾਜਾਈ ਹੈਗੀ ਆ। ਪੋਲੀਟੀਕਲੀ ਮੈਂ ਸਮਝਦਾ ਵੀ ਹਰ ਦੇਸ਼ ਨੂੰ, ਉਸ ਤੋਂ ਪਹਿਲਾਂ ਹਰ ਪਰਿਵਾਰ ਨੂੰ ਸੁਖਾਵੇਂਪਨ ਲਈ ਵਾਰਤਾਲਾਪ ਰੱਖਣੀ ਜ਼ਰੂਰੀ ਹੈਗੀ ਆ। ਸੋ ਇਹ ਦੇਸ਼ ਸਾਰੇ ਹੀ ਆਪਣੇ ਹਿਸਾਬ ਨਾਲ ਚੱਲ ਰਹੇ ਆ, ਇੰਗਲੈਂਡ, Canada, ਅਮਰੀਕਾ, ਇੰਡੀਆ ਵਗੈਰਾ ਵਗੈਰਾ।
ਹੂੰ
ਇਹ ਇਹਨਾਂ 'ਚ ਅਪ ਐਂਡ ਡਾਊਨ ਹੈ, ਇਹ 'ਚ ਕੋਈ ਦੋ ਰਾਵਾਂ ਨਹੀਂ, ਪਰ ਸਮੇਂ ਨਾਲ ਉਹ ਵੀ ਸੁਧਰੇ ਤੇ ਸੁਧਾਰੇ ਜਾ ਸਕਦੇ ਆ।
ਜੀ ਜੀ ਹੂੰ ਹੂੰ ਬਿਲਕੁਲ। ਅੱਛਾ, ਪੰਜਾਬੀ ਭਾਈਚਾਰੇ ਦਾ ਜ਼ਿਕਰ ਅਸੀਂ ਹਮੇਸ਼ਾ ਜ਼ਰੂਰ ਕਰਦੇ ਹੁੰਨੇ, ਕਿਸੇ ਵੀ ਕੰਟਰੀ ਤੋਂ ਕੋਈ ਵੀ ਜੇ ਆਉਂਦਾ ਤਾਂ।
ਜੀ
ਹੁਣ ਤੁਸੀਂ ਇੰਗਲੈਂਡ ਤੋਂ ਆਏ ਹੋ, ਪੰਜਾਬ ਦੇ ਵਿੱਚ ਤੁਸੀਂ ਜਾਂਦੇ ਰਹਿੰਦੇ ਹੋ, ਬਾਕੀ ਦੇਸ਼ਾਂ ਦਾ ਵੀ ਦੌਰਾ ਕਰਦੇ ਹੋ, ਪੰਜਾਬੀਆਂ ਦੇ ਹਾਲਾਤ ਕਿਵੇਂ ਦੇ ਨਜ਼ਰ ਆਉਂਦੇ ਨੇ?
ਮੈਂ ਸਮਝਦਾ ਵੀ ਪੰਜਾਬੀਆਂ 'ਚ ਐਜੂਕੇਸ਼ਨ ਦੀ ਬਹੁਤ ਕਮੀ ਆ।
ਹੂੰ
ਜਿਹੜੇ ਐਜੂਕੇਟਡ ਹੈਗੇ ਆ ਲੋਕ, ਉਹ ਰਸਤਾ ਨਾਪ ਜਾਂਦੇ ਆ, ਲੇਕਿਨ ਕਿਤੇ ਨਾ ਕਿਤੇ ਜਿਹੜੀ ਪੰਜਾਬੀਅਤ ਹੈ ਹਮੇਸ਼ਾ ਸਾਡੇ 'ਤੇ ਭਾਰੂ ਹੁੰਦੀ ਆ। ਅਸੀਂ ਆਪਣੇ ਵਿੱਤ ਤੋਂ ਵੱਡੀਆਂ ਛਾਲਾਂ ਮਾਰ ਜਾਂਦੇ ਆ, ਜਿਹੜੀਆਂ ਕਿ ਸਾਨੂੰ ਗਵਾਰਾ ਨਹੀਂ ਹੈਗੀਆਂ, ਉਹ ਨਹੀਂ ਹੋਣੀ ਚਾਹੀਦੀਆਂ।
ਹੂੰ ਹੂੰ
ਤੁਸੀਂ ਪੰਜਾਬੀ ਹੋਣ ਦੇ ਨਾਤੇ ਸਹੀ ਜ਼ਿੰਦਗੀ ਜੀਣਾ ਚਾਹੋਗੇ ਤਾਂ ਮੈਂ ਸਮਝਦਾ ਦੁਨੀਆ 'ਚ ਇੱਦੋਂ ਵਧੀਆ ਤੇ ਵੱਡੀ ਸੋਹਣੀ ਸੁਨੱਖੀ ਕੌਮ ਨਹੀਂ, ਜਿਨ੍ਹਾਂ ਨੂੰ ਗੁਰੂ ਸਾਹਿਬਾਨਾਂ ਦਾ ਥਾਪੜਾ ਹੋਵੇ ਅਤੇ ਉਹ ਉਹਨਾਂ ਦਾ ਥਾਪੜਾ ਲੈ ਕੇ ਉਹ ਦੁਨੀਆ ਦੇ ਕਿਸੇ ਹਿੱਸੇ ਵਿੱਚ ਜਾ ਸਕਦੇ ਆ ਤੇ ਵਿਚਰ ਰਹੇ ਆ।
ਹੂੰ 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 ਹੂੰ
ਮੈਂ ਦੁਨੀਆ ਦੇ ਲਗਭਗ ਵੀਹ ਪੱਚੀ ਦੇਸ਼ਾਂ 'ਚ ਜਾ ਚੁੱਕਾ ਹੈਗਾ, ਜਿੱਥੇ ਪੰਜਾਬੀ ਮਿਲੇ ਆ, ਉਹਨਾਂ ਦਾ ਜਿਹੜਾ ਪਿਛੋਕੜ ਆ ਉਹ ਪੰਜਾਬ ਨਾਲ, ਔਰ ਖਾਸ ਕਰਕੇ ਗੁਰੂ ਸਾਹਿਬਾਨਾਂ ਦੀ ਜ਼ਿੰਦਗੀ ਤੋਂ ਮੁਖਾਤਬ, ਉਹਨਾਂ ਤੋਂ ਸੇਧ ਲੈ ਕੇ ਤੁਰਦਾ।
ਹੂੰ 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 ਹੂੰ
ਇਹੋ ਜਿਹੀ ਸੋਚ ਕਿਸੇ ਹੋਰ ਧਰਮ ਸਮਾਜ ਵਿੱਚ ਮੈਨੂੰ ਨਜ਼ਰ ਨਹੀਂ ਆਈ।
ਹੂੰ ਹੂੰ
ਸੋ ਮੈਂ ਸਮਝਦਾ ਪੰਜਾਬੀ ਜਿਹੜੇ ਹੈਗੇ ਆ ਉਹ ਹਰ ਥਾਂ ਕਾਮਯਾਬ ਨੇ, ਅਤੇ ਇਹਨਾਂ ਦੇ ਪਿੱਛੇ ਸਿਰਫ ਉਹੀ ਆ ਗੁਰੂ ਸਾਹਿਬਾਂ ਦੀ ਸੋਚ, ਮੇਰਾ ਆਪਣਾ ਮੰਨਣਾ।
ਹੂੰ ਜੀ। ਅਜੈਬ ਜੀ, ਮੀਡੀਆ ਜਿਹੜੇ ਕਰਮੀ ਹੁੰਦੇ ਜਾਂ ਮੀਡੀਆ ਪਲੇਟਫਾਰਮ ਜਿਹੜੇ ਜਿਹੜੇ ਲੈ ਲਓ, ਬਹੁਤ ਸਾਰੀਆਂ ਥਾਵਾਂ ਦੇ ਉੱਤੇ ਮੀਡੀਆ ਦੀ ਆਜ਼ਾਦੀ ਜਿਹੜੀ ਹੈ ਉਹ ਕਾਫੀ ਜ਼ਿਆਦਾ ਦਬਾ ਦਿੱਤੀ ਗਈ ਆ, ਕਈ ਥਾਵਾਂ ਤੇ ਤਾਂ ਮੰਨ ਲਓ ਖਤਮ ਹੀ ਹੋ ਗਈ ਹੈ।
ਜੀ ਹੂੰ
ਤੁਹਾਨੂੰ ਲੱਗਦਾ ਵੀ ਬਤੌਰ ਮੀਡੀਆ ਪਰਸਨ ਤੁਹਾਡੀ ਆਜ਼ਾਦੀ ਹਜੇ ਬਹਾਲ ਹੈ? ਤੁਸੀਂ ਜੋ ਲਿਖਣਾ ਚਾਹੁੰਦੇ ਹੋ, ਜੋ ਰਿਪੋਰਟ ਕਰਨਾ ਚਾਹੁੰਦੇ ਹੋ, ਜਿਹੜੇ ਮੁਲਕ ਦੇ ਵਿੱਚ ਬੈਠ ਕੇ ਕੰਮ ਕਰ ਰਹੇ ਹੋ, ਉੱਥੇ ਤੁਸੀਂ ਬਿਲਕੁਲ ਜੋ ਸੱਚਾਈ ਹੈ ਉਹ ਲਿਖਣ ਲਈ ਤੁਸੀਂ ਆਜ਼ਾਦ ਹੋ?
ਮੈਂ ਨਿੱਜੀ ਤੌਰ ਤੇ ਬਿਲਕੁਲ ਇਹ 'ਚ ਕੋਈ ਦੋ ਰਾਏ ਨਹੀਂ, ਮੇਰੇ ਤੇ ਕਦੀ ਜ਼ਿੰਦਗੀ ਦਾ ਜ਼ਿੰਦਗੀ 'ਚ ਕਿਸੇ ਦਾ ਦਬਾਅ ਨਾ ਪਿਆ ਤੇ ਨਾ ਮੈਂ ਮਹਿਸੂਸ ਕੀਤਾ। ਹਾਂ, ਜਦੋਂ ਤੁਸੀਂ ਮੀਡੀਆ ਕਹਿੰਦੇ ਹੋ, ਮੈਂ ਸ਼ਾਇਦ ਉਹਨੂੰ ਮੀਡੀਆ ਨਹੀਂ ਕਹਿੰਦਾ। ਮੀਡੀਏ ਦੇ ਕੋਲ, ਜਿਸ ਮੀਡੀਆ ਕੋਲੇ ਬਕਾਇਦਾ ਟ੍ਰੇਨਿੰਗ ਆ, ਸਰਟੀਫਿਕੇਟ ਹੈਗਾ, ਉਹਦੇ ਕੋਲ ਐਕਸਪੀਰੀਅੰਸ ਹੈਗਾ ਆ, ਤੇ ਸ਼ਾਇਦ ਉਹਨੂੰ ਕੋਈ ਰੋਕਣ ਵਾਲਾ ਜ਼ਿੰਦਗੀ 'ਚ ਹੈ ਨਹੀਂ ਕੋਈ। ਪਰ ਅਗੇਨ ਹਰ ਚੀਜ਼ ਵਿਕਾਊ ਹੈਗੀ ਹੈ, ਮੀਡੀਆ ਵੀ ਵਿਕ ਜਾਂਦਾ ਹੈਗਾ। ਅਸੀਂ ਉਹਨਾਂ ਲੋਕਾਂ ਨੂੰ ਜਿਹੜੇ ਆਪਣੇ ਜੇਬ 'ਚ ਫੋਨ ਪਾਈ ਫਿਰਦੇ ਆ, ਆਪਣੇ ਚੈਨਲ ਦਾ ਕੋਈ ਨਾਂ ਰੱਖੀ ਫਿਰਦੇ ਆ, ਅਸੀਂ ਅਸੀਂ ਉਹਨੂੰ ਵੀ ਮੀਡੀਆ ਸਮਝੀ ਬੈਠੇ ਆ, ਲੇਕਿਨ ਉਹ ਮੇਰੀ ਨਜ਼ਰ 'ਚ ਮੀਡੀਆ ਹੈ ਨਹੀਂ। ਮੀਡੀਆ ਦੇ ਕੋਲੇ ਐਕਸਪੀਰੀਅੰਸ ਉਹਨਾਂ ਦਾ ਬਕਾਇਦਾ ਜਰਨਲਿਜ਼ਮ ਕੀਤਾ ਹੋਣਾ ਚਾਹੀਦਾ, ਉਹਨਾਂ ਨੂੰ ਪਤਾ ਹੋਣਾ ਚਾਹੀਦਾ ਉਹਨਾਂ ਦੇ ਹੱਕ ਹਕੂਕ ਕੀ ਨੇ, ਉਹਨਾਂ ਦੇ ਰਾਈਟਸ ਕੀ ਨੇ। ਤੇ ਮੇਰਾ ਖਿਆਲ ਜ਼ਿੰਦਗੀ 'ਚ ਕੋਈ ਬੰਦਾ ਉਹਨੂੰ ਰੋਕ ਨਹੀਂ ਸਕਦਾ। ਹਾਂ, ਇੱਕੀ ਦੁੱਕੀ ਘਟਨਾਵਾਂ ਹੁੰਦੀਆਂ ਨੇ, ਵੱਡਾ ਮੀਡੀਆ ਕੋਈ ਵੀ ਹੈਗਾ ਉਹ 'ਤੇ ਵੀ ਪ੍ਰੈਸ਼ਰ ਹੋ ਸਕਦਾ, ਲੇਕਿਨ ਉਹਨਾਂ ਦੇ ਸਾਰੇ ਰਸਤੇ ਹੁੰਦੇ ਆ, ਉਹਨਾਂ ਕੋਲ ਬਕਾਇਦਾ ਟੀਮਾਂ ਹੁੰਦੀਆਂ ਜਿਹੜੀਆਂ ਉਹਨਾਂ ਨੂੰ ਸੇਧ ਦਿੰਦੀਆਂ, ਉਹਨਾਂ ਨੂੰ ਟੈਕਲ ਕਰਨ ਲਈ ਮਦਦ ਮਦਦਗਾਰ ਸਾਬਤ ਹੁੰਦੀਆਂ।
ਜੀ।
ਸੋ ਮੇਰਾ ਨਹੀਂ ਖਿਆਲ ਹੈਗਾ ਵੀ ਕੋਈ ਰੋਕ ਟੋਕ ਹੋ ਸਕਦੀ ਹੈ। ਹਾਂ, ਜਿਹਨਾਂ ਨੂੰ ਹੈਗੀ ਆ ਉਹ ਰਸਤਾ ਨਾਪਣ ਆਪਣਾ।
ਜੀ ਬਿਲਕੁਲ। ਅੱਛਾ, ਪੰਜਾਬ ਦੇ ਵਿੱਚ ਤੁਸੀਂ ਬਹੁਤ ਸਾਰੇ ਕੰਮ ਕਰਦੇ ਰਹਿੰਦੇ ਹੋ, ਬਹੁਤ ਸਾਰੇ ਕੰਮਾਂ ਦੇ ਵਿੱਚ ਇਨਵੋਲਵ ਰਹਿੰਦੇ ਹੋ। ਅਸੀਂ ਜਾਣਨਾ ਚਾਹਾਂਗੇ ਕਿ ਪੰਜਾਬ ਦੇ ਵਿੱਚ ਜਦੋਂ ਜਾਂਦੇ ਹੋ ਤਾਂ ਤੁਹਾਨੂੰ ਕਿਹੜੇ-ਕਿਹੜੇ ਲੱਗਦੇ ਵੀ ਇਸ ਚੀਜ਼ ਦੇ ਵਿੱਚ ਜਾਂ ਇਸ ਪਾਰਟਿਕੂਲਰ ਫੀਲਡ ਦੇ ਵਿੱਚ ਤੁਸੀਂ ਕੰਮ ਕਰਨਾ ਹੈ ਤਾਂ ਉਹ ਬਹੁਤ ਜ਼ਰੂਰੀ ਵੀ ਹੈ?
ਮੈਂ ਬੇਸਿਕਲੀ ਸਾਹਿਤ ਨਾਲ ਜੁੜਿਆ ਜਾਂ ਫਿਰ ਸਪੋਰਟਸ ਨਾਲ ਜੁੜਿਆ ਹੈਗਾ।
ਠੀਕ ਹੈ।
ਮੇਰੇ ਬਾਰੇ ਪੰਜਾਬ ਦੇ ਉੱਚ ਕੋਟੀ ਦੇ ਲੀਡਰਸ ਲੋਕ ਜਿਹੜੇ ਉਹਨਾਂ ਨੂੰ ਪਤਾ, ਜਿਨ੍ਹਾਂ ਨੂੰ ਪਤਾ, ਉਹਨਾਂ ਨੂੰ ਮੈਂ ਸੇਵਾਵਾਂ ਦਿੰਦਾ, ਉਹਨਾਂ ਤੋਂ ਸੇਵਾਵਾਂ ਲੈਂਦਾ। ਤੇ ਇਹਨਾਂ ਹਾਲਾਤਾਂ 'ਚ ਮੈਨੂੰ ਜਿੱਥੇ ਵੀ ਜਾਂਦਾ ਮੈਂ ਸਮਝਦਾ ਰੱਜਵਾਂ ਮਾਣ ਮਿਲਦਾ। ਕਾਰਨ ਸਿਰਫ ਉਹੀ ਆ, ਮੈਂ ਦਿਲੋਂ ਔਰ ਦਿਲੋਂ ਜਾਨ ਨਾਲ ਕੰਮ ਕਰਦਾ ਹੈਗਾ ਤੇ ਉੱਥੇ ਉਹਨਾਂ ਲੋਕਾਂ ਨੂੰ ਕੋਈ ਵੀ ਮਦਦ ਦੀ ਜਾਂ ਕਿਸੇ ਸਹਾਇਤਾ ਦੀ ਕੋਈ ਲੋੜ ਨਹੀਂ, ਉਹ ਲੋਕ ਬਕਾਇਦਾ ਮਾਣ ਪ੍ਰਾਪਤ ਕਰਦੇ ਆ।
ਜੀ।
ਔਰ ਮੈਨੂੰ ਖੁਸ਼ੀ ਇਸ ਗੱਲ ਦੀ, ਮੇਰੇ ਲਗਭਗ ਦੋ ਚੱਕਰ ਪੰਜਾਬ ਦੇ ਹੁੰਦੇ ਆ, ਜਨਵਰੀ ਫਰਵਰੀ ਮਾਰਚ ਤੇ ਜਾਂ ਫਿਰ ਅਕਤੂਬਰ ਨਵੰਬਰ 'ਚ।
ਹੂੰ ਹੂੰ
ਔਰ ਮੇਰੇ ਉੱਥੇ ਸੱਜਣ ਜਿਹੜੇ ਸਪੋਰਟਸ ਨਾਲ ਜੁੜੇ ਹੈਗੇ ਆ, ਉਹ ਉਡੀਕਦੇ ਹੁੰਦੇ ਆ।
ਜੀ।
ਮੇਰੇ ਕੋਈ ਸਮਾਂ ਨਹੀਂ ਮਿਲਦਾ ਕਿਉਂਕਿ ਪਰਿਵਾਰ ਵੀ ਮੇਰਾ ਆਪਣਾ ਬਿਜ਼ਨਸ ਹੈਗਾ, ਉਹ 'ਚ ਸਮਾਂ ਦੇਣਾ ਪੈਂਦਾ, ਪਰਿਵਾਰ 'ਚ ਸਮਾਂ ਦੇਣਾ ਪੈਂਦਾ।
ਹੂੰ ਹੂੰ ਜੀ।
ਲੇਕਿਨ ਸਮਾਜ ਹੀ ਸਭ ਕੁਝ ਨਹੀਂ, ਲੇਕਿਨ ਸਮਾਜ ਤੋਂ ਬਗੈਰ ਵੀ ਤੁਸੀਂ ਕੁਝ ਨਹੀਂ ਕਰ ਸਕਦੇ। ਸੋ ਮੈਨੂੰ ਪੂਰੀ ਤਸੱਲੀ ਆ, ਮੈਂ ਜ਼ਿੰਦਗੀ ਤੋਂ ਸੰਤੁਸ਼ਟ ਹਾਂ।
ਜੀ।
ਜਿਸ ਵੀ ਸ਼ਹਿਰ ਮੁਲਕ 'ਚ ਜਾਂਦਾ, ਉੱਥੇ ਮੇਰੇ ਸੰਗੀ ਸਾਥੀ ਮੈਨੂੰ ਮਦਦ ਦਿੰਦੇ ਆ ਤੇ ਮੇਰੇ ਤੋਂ ਮਦਦ ਲੈਂਦੇ ਆ। ਮੈਂ ਨਿਸ਼ਕਾਮ ਸੇਵਾ ਕਰਦਾ, ਮੈਂ ਕੋਈ ਫਾਈਨੈਂਸ਼ੀਅਲੀ ਫਾਈਨੈਂਸ਼ੀਅਲੀ ਗੇਨ ਨਹੀਂ ਲਈ ਨਹੀਂ ਕਰ ਰਿਹਾ, ਮੈਂ ਸਿਰਫ ਸਮਾਜ ਵਿੱਚ ਆਪਣਾ ਬਣਦਾ ਯੋਗਦਾਨ, ਕਿਉਂਕਿ ਜਿਸ ਸਮਾਜ ਵਿੱਚ ਪੈਦਾ ਹੋਇਆ ਉੱਥੇ ਤੁਹਾਡੀਆਂ ਜ਼ਰੂਰਤਾਂ ਨੇ, ਉੱਥੇ ਕੁਝ ਦੇਣਾ ਵੀ ਹੁੰਦਾ। ਮੈਂ ਕੋਸ਼ਿਸ਼ ਕਰ ਰਿਹਾ, ਸ਼ਾਇਦ ਬਹੁਤਾ ਨਹੀਂ, ਥੋੜ੍ਹਾ ਪਰ ਦੇ ਰਿਹਾ
ਜੀ। ਹੂੰ ਕਹਿੰਦੇ ਨੇ ਕਿ ਜਿਹੜੇ ਬਾਹਰ ਲੋਕ ਰਹਿੰਦੇ ਨੇ ਉਹਨਾਂ ਕੋਲ ਸਮਾਂ ਬੜਾ ਘੱਟ ਹੁੰਦਾ ਹੈ, ਤੇ ਚਲੋ ਤੁਸੀਂ ਤਾਂ ਮੀਡੀਆ ਪਰਸਨ ਵੀ ਹੋ, ਤੁਹਾਨੂੰ ਤਾਂ ਹਰ ਚੀਜ਼ ਲਈ ਸਮਾਂ ਕੱਢਣਾ ਵੀ ਤੁਹਾਡੇ ਲਈ ਜ਼ਰੂਰੀ ਹੈਗਾ।
ਜੀ।
ਸੋ ਲੱਗਦਾ ਵੀ ਕਈ ਵਾਰੀ ਇਹ ਹੁੰਦਾ ਵੀ ਬਾਹਰਲੇ ਲੋਕਾਂ ਕੋਲ ਇੰਨਾ ਸਮਾਂ ਨਹੀਂ ਤੇ ਉਹ ਪੰਜਾਬ ਦੇ ਵਿੱਚ ਬਸ ਆ ਕੇ ਗੇੜੀ ਲਾ ਕੇ ਚਲੇ ਜਾਂਦੇ ਨੇ, ਤੇ ਜਾਂ ਫਿਰ ਕਿਸੇ ਨਾ ਕਿਸੇ ਚੀਜ਼ ਵਿੱਚ ਥੋੜਾ ਬਹੁਤ ਕੰਮ ਕਰਕੇ ਤੇ ਉਹਨਾਂ ਦਾ ਨਾਮ ਆ ਜਾਂਦਾ ਹੈ। ਤੁਸੀਂ ਇਹ ਚੀਜ਼ ਮਹਿਸੂਸ ਕਰਦੇ ਹੋ, ਤੁਹਾਡੇ ਨਾਲ ਵੀ ਕੋਈ ਇਦਾਂ ਦੇ ਸਵਾਲ ਜਵਾਬ ਕਰਦਾ ਹੈ ਜਾਂ ਕਈ ਲੋਕ ਇਦਾਂ ਸੋਚਦੇ ਤੁਹਾਡੇ ਬਾਰੇ ਵੀ?
ਤੁਸੀਂ ਮੇਰੀ ਗੱਲ ਕਰਨ ਦੀ ਰਫ਼ਤਾਰ 'ਚੋਂ ਅੰਦਾਜ਼ਾ ਲਾ ਲਿਆ ਹੋਣਾ, ਮੈਂ ਰਫ਼ਤਾਰ 'ਚ ਗੱਲ ਕਰਦਾ, ਰਫ਼ਤਾਰ 'ਚ ਕੰਮ ਕਰਦਾ। ਕੰਮ ਕਰਦਿਆਂ ਕਰਦਿਆਂ ਕਈ ਗਲਤੀਆਂ ਵੀ ਹੋ ਜਾਂਦੀਆਂ। ਹਾਂ, ਮੈਂ ਉਹਨਾਂ ਲੋਕਾਂ 'ਚੋਂ ਨਹੀਂ ਜਿਹੜੇ ਨੇਮ ਔਰ ਫੇਮ ਲਈ ਪੰਜਾਬ ਜਾਂਦੇ ਆ। ਮੈਂ ਤੇ ਆਪਣੇ ਵੱਲੋਂ ਆਪਣਾ ਕੰਮ ਕਰਦਾ ਤੇ ਨਾਉ ਪਰਮਾਤਮਾ ਦਿੰਦਾ।
ਹੂੰ ਜੀ
ਉਹ ਚੰਗੇ ਲੋਕ ਜਿਹੜੇ ਆ ਚੰਗੇ ਕੰਮ ਨੂੰ ਸਲਾਹੁੰਦੇ ਆ, ਤੇ ਮੇਰੇ ਲਈ ਤਾਂ ਬਹੁਤਾ ਨਾਲੋਂ ਥੋੜ੍ਹਾ ਚੰਗਾ।
ਹੂੰ ਹੂੰ
ਭਾਵ ਮੈਂ ਕੁਆਲਿਟੀ 'ਚ ਵਿਸ਼ਵਾਸ ਰੱਖਦਾ, ਕੁਆਂਟਿਟੀ 'ਚ ਨਹੀਂ। ਜਿਹੜੇ ਲੋਕ ਇਸ ਕੰਮ 'ਚ, ਇਸ ਮਕਸਦ ਨੂੰ ਮੁੱਖ ਰੱਖ ਕੇ ਪੰਜਾਬ ਜਾਂਦੇ ਆ ਕਿ ਮੈਨੂੰ ਉੱਥੇ ਜਾਣ ਪਛਾਣ ਮਿਲੇ, ਲੋਕਾਂ 'ਚ ਨਾਉ ਮਿਲੇ, ਮੈਂ ਉਹਨਾਂ ਦੇ ਨੇੜੇ ਕਦੀ ਨਹੀਂ ਬਹਿੰਦਾ, ਕਿਉਂਕਿ ਉਹ ਲੋਕ ਸਿਰਫ ਸ਼ੋਹਰਤ ਦੇ ਭੁੱਖੇ ਹੈਗੇ ਆ, ਮੈਂ ਉਹਨਾਂ 'ਚੋਂ ਕਤਈ ਨਹੀਂ।
ਜੀ ਹੂੰ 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 ਜੀ। ਥੋੜ੍ਹੀ ਜਿਹੀ ਗੱਲ ਸਾਹਿਤ ਬਾਰੇ ਵੀ ਕਰਾਂਗੇ। ਯੂਰਪੀਅਨ ਪੰਜਾਬੀ ਸੱਥ ਦੇ ਨਾਲ ਤੁਸੀਂ ਜੁੜੇ ਹੋਏ ਹੋ, ਇਹ ਕੀ ਹੈ ਯੂਰਪੀਅਨ ਪੰਜਾਬੀ ਸੱਥ?
ਜੀ। ਇਹ ਬੇਸਿਕਲੀ ਪੰਜਾਬੀਆਂ ਦੇ ਸਮੂਹ ਦਾ ਇੱਕ ਇਕੱਠ ਹੈਗਾ। ਯੂਰਪੀ ਪੰਜਾਬੀ ਸੱਥ ਇੰਗਲੈਂਡ 'ਚ ਲਗਭਗ ਤੀਹ ਸਾਲ ਤੋਂ ਚਾਲੂ ਆ। ਸਾਡੇ ਉੱਥੇ ਸੰਚਾਲਕ ਆ ਸਰਦਾਰ ਮੋਤਾ ਸਿੰਘ ਸਰਾਏ ਯੂਰਪੀ ਪੰਜਾਬੀ ਸੱਥ ਦੇ।
ਹੂੰ ਹੂੰ ਜੀ
ਸਾਹਿਤ ਨਾਲ ਜੁੜੀਆਂ ਸ਼ਖਸੀਅਤਾਂ ਨੂੰ ਸਨਮਾਨਿਤ ਕਰਨਾ, ਉਹਨਾਂ ਦਾ ਮਾਣ ਤਾਣ ਕਰਨਾ, ਉਹਨਾਂ ਦੀਆਂ ਕਿਤਾਬਾਂ ਨੂੰ ਛਪਵਾ ਕੇ ਲੋਕਾਂ 'ਚ ਵੰਡਣਾ, ਔਰ ਉਸ ਸੋਚ ਦੇ ਲੋਕ ਸਾਨੂੰ ਸਪਾਂਸਰ ਕਰਦੇ ਆ।
ਹੂੰ ਹੂੰ ਓਕੇ
ਉਹ ਕਿਤਾਬਾਂ ਦੇ ਸੰਬੰਧ 'ਚ ਸਾਨੂੰ ਕਿਤਾਬਾਂ ਦੀ ਛਪਾਈ ਦੇ ਪੈਸੇ ਦਿੰਦੇ ਆ ਤੇ ਅਸੀਂ ਆਪਣੇ ਮਾਧਿਅਮ ਰਾਹੀਂ ਲੋਕਾਂ ਦੇ ਘਰੀ ਘਰੀ ਪੁੱਜਦਾ ਕਰਦੇ ਆ।
ਹੂੰ ਹੂੰ
ਨਿਸ਼ਕਾਮ ਆ ਵੀ ਗੱਲ। ਔਰ ਨਾਲ ਦੀ ਨਾਲ ਇਹ ਪ੍ਰੋਗਰਾਮ ਅਸੀਂ ਕਰਦੇ ਉੱਥੇ ਇੱਕ ਚੈਨਲ ਦੇ ਉੱਤੇ, ਉਹਦਾ ਨਾਮ ਹੈਗਾ ਵਿਰਸੇ ਦੇ ਵਾਰਸ ਔਨ ਅਕਾਲ ਚੈਨਲ।
ਓਕੇ
ਅਕਾਲ ਚੈਨਲ ਤੇ ਅਸੀਂ ਪ੍ਰੋਗਰਾਮ ਕਰਦੇ ਹਾਂ। ਅਸੀਂ ਆਪਣੇ ਪ੍ਰੋਗਰਾਮ ਦੇ ਜ਼ਰੀਏ ਆਪਣੇ ਸਰੋਤੇ ਰੂਬਰੂ ਹੁੰਦੇ ਹਾਂ ਤੇ ਅੱਖਾਂ ਉਡੀਕ ਕੇ, ਬਾਹਾਂ ਉਲਾਰ ਕੇ ਉਹ ਸਰੋਤੇ ਸਾਡੀ ਇੰਤਜ਼ਾਰ ਕਰਦੇ ਆ ਤੇ ਸਾਨੂੰ ਉਹ ਮਾਈਕ ਸੱਦ ਦੇ ਕੇ ਸਨਮਾਨ ਦਿੰਦੇ ਆ।
ਜੀ ਹੂੰ ਹੂੰ
ਸਾਨੂੰ ਖੁਸ਼ੀ ਇਸ ਗੱਲ ਦੀ। ਪਿਛਲੇ ਦਸ ਸਾਲ ਤੋਂ ਇਸ ਕਾਰਜ ਵਿੱਚ ਅਸੀਂ ਲਗਾਤਾਰ ਚੱਲ ਰਹੇ ਹਾਂ ਥਰੂ ਚੈਨਲ, ਲੇਕਿਨ ਇਹ ਕੰਮ ਪਿਛਲੇ ਤੀਹ ਸਾਲ ਤੋਂ ਨਿਰੰਤਰ ਜਾਰੀ ਹੈ।
ਜੀ ਹੂੰ ਹੂੰ ਜੀ। ਇੰਗਲੈਂਡ ਦੇ ਥੋੜ੍ਹੇ ਜਿਹੇ ਸਿਆਸੀ ਹਾਲਾਤ ਵੀ ਜਾਣਨਾ ਚਾਹਾਂਗੇ, ਕਿਵੇਂ ਦੇ ਚੱਲ ਰਹੇ ਨੇ?
ਸਿਆਸੀ ਹਾਲਾਤ ਲਗਭਗ ਪਿਛਲੀ ਸਰਕਾਰ ਜਿਹੜੀ ਸੀਗੀ ਉਹਦੇ ਦੌਰਾਨ ਡਾਵਾਂਡੋਲ ਸੀਗੇ। ਹੁਣ ਨਵੀਂ ਲੇਬਰ ਸਰਕਾਰ ਆਈ ਹੈ, ਕੁਝ ਤਬਦੀਲੀਆਂ ਦੀ ਉਮੀਦ ਹੈਗੀ ਆ ਤੇ ਆਸ ਕਰਦੇ ਹੋਣਗੇ ਵੀ, ਕਿਉਂਕਿ ਲੇਬਰ ਸਰਕਾਰ ਜਿਹੜੀ ਆ ਹਮੇਸ਼ਾ ਲੇਬਰ ਕਰਨ ਵਾਲੇ ਲੋਕਾਂ ਦੇ ਹਿੱਤ 'ਚ ਭੁਗਤਦੀ ਹੈਗੀ ਆ।
ਹੂੰ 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 ਹੂੰ
ਜਿਹੜੀ ਪਹਿਲੀ ਟੋਰੀ ਸਰਕਾਰ ਸੀਗੀ ਉਹ ਵਪਾਰੀ ਤੇ ਪੈਸੇ ਵਾਲੇ ਲੋਕਾਂ ਦੇ ਹੱਕ 'ਚ ਭੁਗਤਦੀ ਸੀਗੀ।
ਹੂੰ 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 ਹੂੰ
ਉਹ ਸਮਾਂ ਲੰਘ ਗਿਆ। ਉਹਨਾਂ ਨੇ ਲਗਭਗ ਦਸ ਪੰਦਰਾਂ ਸਾਲ ਰਾਜ ਕਰਕੇ
ਹੂੰ
ਆਪਣਾ ਸਮਾਂ ਬਿਤਾ ਕੇ ਉਹ ਚਲੇ ਗਏ ਆ। ਹੁਣ ਆਸ ਹੈ ਕਿ ਇਹ ਜਿਹੜੀ ਅੱਜ ਦੀ ਲੇਬਰ ਸਰਕਾਰ ਹੈਗੀ ਉਹ 'ਚ ਬਹੁਤ ਸਾਰੇ ਪੰਜਾਬੀ ਖਾਸ ਮੇਰੇ ਮਿੱਤਰ ਦੋਸਤ ਨੇ, ਮੈਂ ਜ਼ਿਕਰ ਵੀ ਕਰ ਦਿਆਂਗਾ, ਤਨਮਨਜੀਤ ਸਿੰਘ ਢੇਸੀ ਸਲੋਹ ਤੋਂ ਤੀਸਰੀ ਵਾਰ ਚੁਣੇ ਗਏ ਆ, ਗੁਰਿੰਦਰ ਸਿੰਘ ਜੀ ਜੋਸਨ ਤੇ ਇੱਕ ਪ੍ਰੀਤ ਗਿੱਲ ਪੰਜਾਬੀ ਕੁੜੀ ਆ।
ਹੂੰ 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 ਜੀ ਹੂੰ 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 ਹੂੰ
ਇਹੋ ਜਿਹੇ ਜਿਹੜੇ ਨੌਜਵਾਨ ਬੱਚੇ ਅੱਗੇ ਆਏ ਹੈਗੇ ਆ, ਮੈਂ ਸਮਝਦਾ ਪੰਜਾਬੀਆਂ ਦੀ ਆਵਾਜ਼ ਉਹ ਪਾਰਲੀਮੈਂਟ 'ਚ ਬੁਲੰਦ ਕਰਨਗੇ ਔਰ ਸ਼ਿੱਦਤ ਨਾਲ ਕਰਨਗੇ।
ਹੂੰ ਹੂੰ ਜੀ
ਮੈਨੂੰ ਇਹ ਪੂਰੀ ਆਸ ਤੇ ਉਮੀਦ ਆ।
ਹੂੰ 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 ਜੀ। ਅੱਛਾ ਆਪ ਜੀ, ਸਾਹਿਤ ਨਾਲ ਵੀ ਤੁਸੀਂ ਜੁੜੇ ਹੋਏ ਹੋ, ਸਪੋਰਟਸ ਮੈਨ ਵੀ ਰਹੇ ਹੋ, ਕੋਚ ਵੀ ਰਹੇ ਹੋ, ਮੀਡੀਆ ਕਰਮੀ ਦੇ ਤੌਰ ਤੇ ਕੰਮ ਕਰਦੇ ਹੋ। ਕੋਈ ਇਹੋ ਜਿਹੀ ਫੀਲਡ ਜਿਹੜੀ ਤੁਹਾਨੂੰ ਲੱਗਦੀ ਹੈ ਕਿ ਇਹ ਮੇਰੀ ਕਰਨੀ ਰਹਿ ਗਈ ਹੈ ਤੇ ਇਹਦੇ ਵਿੱਚ ਮੈਂ ਜ਼ਰੂਰ ਕਰਨਾ ਚਾਹੁੰਦਾ, ਔਰ ਬਤੌਰ ਮੀਡੀਆ ਪਰਸਨ ਵੀ ਤੁਹਾਨੂੰ ਲੱਗਦਾ ਵੀ ਕੋਈ ਐਸੀ ਖਬਰ ਜਾਂ ਕੋਈ ਐਸੀ ਫੀਲਡ ਹੈ ਜਿਹਦੇ ਵਿੱਚ ਹੁਣ ਤੱਕ ਤੁਹਾਨੂੰ ਕੰਮ ਕਰਨ ਦਾ ਮੌਕਾ ਨਹੀਂ ਮਿਲਿਆ ਪਰ ਤੁਸੀਂ ਉਹ ਕਰਨਾ ਚਾਹੁੰਦੇ ਹੋ?
ਜ਼ਰੂਰ ਉਡਾਰੀਆਂ ਹਰੇਕ ਬੰਦਾ ਮਾਰਨਾ ਚਾਹੁੰਦਾ, ਲੇਕਿਨ ਸਮਾਂ ਤੇ ਸਿਹਤ ਦੀ ਬਹੁਤ ਜ਼ਰੂਰਤ ਹੁੰਦੀ ਹੈ। ਮੈਂ ਲਗਭਗ ਸਾਰੀ ਉਮਰ ਸਪੋਰਟਸ ਕੀਤੀ ਹੈ। ਮੈਂ ਇੰਗਲੈਂਡ 'ਚ ਇੱਕੀ ਸਾਲ ਵਾਲੀਬਾਲ ਖੇਡਿਆ, ਨੈਸ਼ਨਲ ਡਿਵੀਜ਼ਨ ਸੈਕੰਡ। ਉਸ ਤੋਂ ਬਾਅਦ ਮੇਰੇ ਆਪਣੇ ਬੱਚੇ ਜਵਾਨ ਹੋ ਗਏ ਤਾਂ ਮੈਂ ਉਹਨਾਂ ਨੂੰ ਸੱਤ ਸਾਲ ਫੁੱਟਬਾਲ ਖਿਡਾਇਆ। ਮੈਨੂੰ ਤਸੱਲੀ ਆ, ਡੇਢ ਸੌ ਬੱਚਾ ਮੇਰੇ ਕੋਲ ਹਰ ਹਫਤੇ ਖੇਡਦਾ ਹੁੰਦਾ ਸੀ ਤੇ ਮੈਂ ਸੱਤ ਸਾਲ ਜਿਹੜਾ ਰਿਜ਼ਲਟ ਇੰਗਲੈਂਡ 'ਚ ਦਿੱਤਾ, K F F Khalsa football federation ਦੇ ਤਹਿਤ ਉਹਨਾਂ ਦੇ ਰੈਕੋਰਡ 'ਚ ਦਰਜ ਆ।
ਜੀ।
ਉਸ ਤੋਂ ਬਾਅਦ ਮੈਂ ਮਹਿਸੂਸ ਕੀਤਾ ਵੀ ਖੇਡਣ ਖਿਡਾਉਣ ਨਾਲੋਂ ਪ੍ਰਮੋਟ ਕਰਨਾ ਬਹੁਤ ਜ਼ਰੂਰੀ ਆ, ਤੇ ਮੈਂ ਆਪਣੇ ਚੈਨਲ ਦੇ ਜ਼ਰੀਏ ਖੇਡਾਂ ਨੂੰ ਔਰ ਖਿਡਾਰੀਆਂ ਨੂੰ ਪ੍ਰਮੋਟ ਕਰਨ ਦੀ ਹੋੜ 'ਚ ਲੱਗਾ ਰਿਹਾ।
ਹੂੰ ਹੂੰ
ਔਰ ਬੈਕ ਹੋਮ, ਇੱਥੇ ਬਸ ਨਹੀਂ, ਬੈਕ ਹੋਮ ਮੈਂ ਇੱਕ ਅਕੈਡਮੀ ਖੋਲ੍ਹੀ। ਮੈਨੂੰ ਚੰਡੀਗੜ੍ਹ ਤੋਂ ਡੀਜੀਪੀ ਰਾਜਨ ਗੁਪਤਾ ਜੀ ਸੀਗੇ, ਉਹਨਾਂ ਨੇ ਫੋਨ ਕੀਤਾ ਮੈਨੂੰ ਕਿ ਅਸੀਂ ਪੰਜਾਬ 'ਚ ਟੈਸਟ ਮੈਚ ਕਰਾ ਰਹੇ ਹਾਂ ਵਾਲੀਬਾਲ ਦੇ, ਇੰਡੀਆ ਪੰਜਾਬ ਵਰਸਸ ਪਾਕਿਸਤਾਨ ਪੰਜਾਬ।
ਜੀ। ਹੂੰ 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 ਹੂੰ
ਇਹ ਦੋ ਹਜ਼ਾਰ ਚਾਰ ਦੀ ਗੱਲ ਹੈ, ਤੇ ਇੱਕ ਟੈਸਟ ਤੁਹਾਨੂੰ ਦੇਣਾ।
ਹੂੰ
ਮੈਂ ਤੁਹਾਡੇ ਸਰੋਤਿਆਂ ਨਾਲ ਸਾਂਝਾ ਕਰਨਾ ਚਾਹਾਂਗਾ ਗੱਲ। ਮੈਂ ਨੂਰ ਮਹਿਲ ਨੂੰ ਬਿਲੋਂਗ ਕਰਦਾ ਤੇ ਨੂਰ ਮਹਿਲ 'ਚ ਅਸੀਂ ਦੋ ਹਜ਼ਾਰ ਚਾਰ 'ਚ ਇਹ ਟੈਸਟ ਕਰਾਇਆ।
ਜੀ। ਹੂੰ ਹੂੰ
ਉਸ ਟੈਸਟ ਤੋਂ ਬਾਅਦ ਅਸੀਂ ਅਕੈਡਮੀ ਖੋਲ੍ਹੀ ਆਪਣੇ ਪਿਤਾ ਜੀ ਦੇ ਨਾਂ ਤੇ, ਜਗਤ ਸਪੋਰਟਸ ਅਕੈਡਮੀ, ਤੇ ਚਾਰ ਮੁੰਡੇ ਅਸੀਂ ਇੰਡੀਆ ਦੀ ਟੀਮ 'ਚ, ਵਾਲੀਬਾਲ ਦੀ ਟੀਮ 'ਚ ਦੇ ਚੁੱਕੇ ਆ।
ਹੂੰ ਹੂੰ
ਔਰ ਜਿਹੜਾ ਕੈਪਟਨ ਸੀਗਾ ਉਹ ਇੰਡੀਆ ਦੀ ਟੀਮ ਦਾ, ਉਹ ਸਾਡਾ ਆਪਣਾ ਪ੍ਰੋਡਿਊਸ ਕੀਤਾ ਬੱਚਾ ਸੀਗਾ।
ਹੂੰ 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 ਹੂੰ
ਅੱਜ ਕੱਲ੍ਹ Canada ਤੁਹਾਡੇ ਕੈਲਗਰੀ ਰਹਿ ਰਿਹਾ।
ਜੀ।
ਮੈਨੂੰ ਖੁਸ਼ੀ ਹੁੰਦੀ ਆ ਇੱਦਾਂ ਦੀਆਂ ਗੱਲਾਂ ਕਰਕੇ, ਕਿਉਂਕਿ ਕਰਨਾ ਤੇ ਕਹਿਣਾ ਬਹੁਤ ਅੰਤਰ ਹੁੰਦਾ।
ਹੂੰ ਹੂੰ
ਮੈਂ ਕਰਕੇ ਕਹਿਣਾ ਚਾਹੁੰਦਾ, ਮੈਂ ਕਹਿ ਕੇ ਕਰਨਾ ਨਹੀਂ ਚਾਹੁੰਦਾ। ਸੋ ਖੁਸ਼ੀ ਆ ਇਸ ਗੱਲ ਤੇ। ਇਸੀ ਗੱਲ ਨੂੰ ਅਸੀਂ ਇੰਗਲੈਂਡ 'ਚ ਬਹੁਤ ਸਾਰੇ ਬੱਚਿਆਂ ਨੂੰ ਖੇਡਾਂ ਵੱਲ ਉਤਸ਼ਾਹਿਤ ਕਰਕੇ ਵੱਡੀਆਂ ਟੀਮਾਂ 'ਚ ਲਿਜਾਣ ਦੀ ਕੋਸ਼ਿਸ਼ ਕੀਤੀ ਹੈ, ਤੇ ਅੱਜ ਕੱਲ੍ਹ ਮੈਂ ਖਿਡਾਰੀਆਂ ਨੂੰ ਪ੍ਰਮੋਟ ਕਰਨ ਦੀ ਪੂਰੀ ਕੋਸ਼ਿਸ਼ ਕਰ ਰਿਹਾ
ਜੀ। ਹੂੰ ਹੂੰ ਜੀ, ਬਹੁਤ ਵਧੀਆ ਗੱਲ ਹੈ। ਅਮ ਅਜੈਬ ਜੀ, ਅ, ਅਖੀਰ ਦੇ ਵਿੱਚ ਤੁਸੀਂ ਸਾਰਿਆਂ ਨੂੰ ਕੁਝ ਕਹਿਣਾ ਚਾਹੋਗੇ? ਇਸ ਜਵਾਬ ਇਸ ਲਈ ਵੀ ਜ਼ਰੂਰ ਦੇਣਾ ਕਿਉਂਕਿ ਇੱਕ ਮੀਡੀਆ ਪਰਸਨ ਹੋਣ ਦੇ ਨਾਤੇ ਵੀ ਤੁਸੀਂ ਬਹੁਤ ਕੁਝ ਦੇਖ ਰਹੇ ਹੋ, ਬਹੁਤ ਸਾਰੀਆਂ ਚੀਜ਼ਾਂ ਦੇ ਵਿੱਚ ਵਿਚਰਦੇ ਵੀ ਹੋ, ਅ, ਤੁਹਾਡੀਆਂ ਫੀਲਡ, ਬਹੁਤ ਸਾਰੀਆਂ ਫੀਲਡ ਹੈ ਜਿੱਥੇ ਤੁਸੀਂ ਕਈਆਂ 'ਚ ਕੰਮ ਕਰ ਚੁੱਕੇ ਹੋ, ਕਈਆਂ 'ਚ ਤੁਸੀਂ ਕਰ ਰਹੇ ਹੋ ਤੇ ਕਈਆਂ 'ਚ ਕਰਨਾ ਚਾਹੁੰਦੇ ਹੋ।
ਜੀ।
ਸੋ ਉਸ ਨਾਤੇ ਤੁਸੀਂ ਕੀ ਸਾਰਿਆਂ ਨੂੰ ਮੈਸੇਜ ਕਨਵੇ ਕਰੋਗੇ, ਨਾ ਸਿਰਫ ਕੈਨੇਡੀਅਨ ਲਈ ਬਲਕਿ ਜਿਹੜੇ ਜਿਹੜੇ ਵੀ ਮੁਲਕ ਦੇ ਲੋਕ, ਜਿੱਥੇ ਵੀ ਸਾਡੀ ਕਮਿਊਨਿਟੀ ਦੇ ਲੋਕ ਨੇ ਜਿਹੜੇ ਸੁਣਦੇ ਨੇ ਪ੍ਰੋਗਰਾਮ, ਉਹਨਾਂ ਸਾਰਿਆਂ ਨੂੰ ਕੀ ਕਹਿਣਾ ਚਾਹੋਗੇ?
ਦੇਖੋ ਜੀ, ਮੈਸੇਜ ਸੱਚੀ ਗੱਲ ਤੇ ਹੈਗੀ ਵੀ ਕਿਸੇ ਦੀ ਸੁਣਦਾ ਕੋਈ ਨਹੀਂ ਛੇਤੀ ਕੀਤੇ ਤਾਂ ਗੱਲ।
ਹੂੰ
ਹਾਂ, ਮੈਂ ਸਮਝਦਾ ਵੀ ਜੇ ਤੁਹਾਨੂੰ ਕੋਈ ਲੱਗਦਾ ਚੰਗਾ ਕੰਮ ਕਰ ਰਿਹਾ, ਉਹਨੂੰ ਜਾਂ ਤਾਂ ਫੋਲੋ ਕਰੋ ਤੇ ਜਾਂ ਫਿਰ ਉਹਦੇ ਵਾਂਗ ਕਰਨ ਦੀ ਕੋਸ਼ਿਸ਼ ਕਰੋ।
ਹੂੰ
ਇਹ ਗੱਲ ਬਹੁਤ ਜ਼ਰੂਰੀ ਹੈਗੀ ਹੈ, ਕਿਉਂਕਿ ਮੈਂ ਜਿਹੜੀ ਗੱਲ ਆਪ ਨਹੀਂ ਕਰਦਾ ਉਹ ਮੈਂ ਦੂਜੇ ਨੂੰ ਕਿਵੇਂ ਕਹਿ ਸਕਦਾ?
ਹੂੰ
ਮੈਂ ਕਰਦਾ ਤੇ ਮੈਂ ਕਰਨ ਤੇ ਦੱਸਣ 'ਚ ਅੰਤਰ ਜਿਹੜਾ ਹੈਗਾ ਉਹ ਉਹਨੂੰ ਮੈਂ ਦੂਰ ਕਰਨ ਦੀ ਕੋਸ਼ਿਸ਼ ਕਰਦਾ।
ਹੂੰ
ਹਾਂ, ਕਹਿਣ ਨਾਲੋਂ ਕਰਕੇ ਦਿਖਾ ਦੇਣਾ, ਮੈਂ ਉਹ 'ਤੇ ਜ਼ਿਆਦਾ ਵਿਸ਼ਵਾਸ ਕਰਦਾ।
ਹੂੰ
ਸੋ ਜਿਵੇਂ ਮੈਂ ਚੱਲਦੇ ਫਿਰਦਿਆਂ ਖੇਡਾਂ ਵੱਲ ਯੋਗਦਾਨ ਪਾ ਕੇ ਆਪਣੇ ਮਨ ਨੂੰ ਤਸੱਲੀ ਦੇਣ ਦੀ ਕੋਸ਼ਿਸ਼ ਕੀਤੀ ਹੈ, ਇਹਦੇ ਸਾਰੇ ਦਰਸ਼ਕਾਂ ਨੂੰ ਮੈਂ ਬੇਨਤੀ ਕਰਾਂਗਾ ਵੀ ਰਲ ਮਿਲ ਕੇ ਸਮਾਜ ਵਿੱਚ ਵਿਚਰਦੇ ਹੋਏ ਜਿੱਥੇ ਵੀ ਤੁਹਾਨੂੰ ਚੰਗਾ ਲੱਗਦਾ ਕੰਮ ਕੋਈ ਜਿਹੜਾ ਵੀ ਤੁਸੀਂ ਕਰ ਸਕਦੇ ਹੋ, ਕਰਨ ਦੀ ਕੋਸ਼ਿਸ਼ ਕਰੋ।
ਜੀ। ਹੂੰ ਹੂੰ
ਬੁਢਾਪਾ ਤਾਂ ਇੱਕ ਦਿਨ ਆਉਣਾ ਹੀ ਹੈ, ਜਾਣਾ ਇਸ ਦੁਨੀਆ ਤੋਂ ਹੈਗਾ, ਲੇਕਿਨ ਤੁਹਾਡੇ ਜਾਣ ਤੋਂ ਮਗਰੋਂ ਤੁਹਾਡੇ ਕੀਤੇ ਕੰਮ ਨੂੰ ਲੋਕ ਸਲਾਹੁਣ ਵਾਲੇ ਇਸ ਦੁਨੀਆ ਤੇ ਹੈਗੇ ਆ, ਉਹ ਯਾਦ ਕਰਦੇ ਰਹਿਣਗੇ।
ਜੀ ਬਿਲਕੁਲ। Thank you so much Ajaib Garcha ji, studio ਦੇ ਵਿੱਚ ਆਏ ਔਰ ਸਪੈਸ਼ਲੀ ਤੁਸੀਂ ਇੰਗਲੈਂਡ ਤੋਂ ਇਹਨਾਂ ਦਿਨਾਂ ਦੇ ਵਿੱਚ ਸਰੀ ਦੇ ਵਿੱਚ ਆਏ ਹੋਏ ਹੋ। ਹਰ ਸਾਲ ਚੱਕਰ ਲਗਾ ਹੀ ਲੈਂਦੇ ਹੋ, ਬਹੁਤ ਸਾਰੇ ਨਵੇਂ ਖੱਟੇ ਮਿੱਠੇ ਤਜਰਬੇ ਜਿਹੜੇ ਨੇ ਉਹ ਇੱਥੋਂ ਲੈ ਕੇ ਜਾਂਦੇ ਹੋ।
ਜੀ ਜੀ,
Thank you so much. ਅੱਗੇ ਵੀ ਤੁਹਾਡੇ ਨਾਲ ਮੁਲਾਕਾਤ ਕਰਦੇ ਰਵਾਂਗੇ ਕਿਸੇ ਨਾ ਕਿਸੇ ਵਿਸ਼ੇ ਤੇ।
ਧੰਨਵਾਦ ਤੁਹਾਡਾ ਸ਼ੈਰੀ ਜੀ, ਤੁਹਾਡਾ ਤੇ ਤੁਹਾਡੇ ਚੈਨਲ ਪੰਜਾਬੀ ਦਾ। ਇਹ ਰਸਮੀ ਤੌਰ ਤੇ ਕਹਿਣਾ ਬਣਦਾ ਵੀ ਹੈਗਾ ਔਰ ਬਹੁਤ ਜ਼ਰੂਰੀ ਆ। ਮੇਰੀ ਛੋਟੀ ਜਿਹੀ ਆਵਾਜ਼ ਨੂੰ ਤੁਸੀਂ ਦੁਨੀਆ ਦੇ ਕੋਨੇ-ਕੋਨੇ ਪਹੁੰਚਾਉਣ ਦੀ ਕੋਸ਼ਿਸ਼ ਕਰੋਗੇ, ਮੈਨੂੰ ਇਹ ਆਸ ਆ, ਤੇ ਮੈਂ ਦੁਬਾਰਾ ਆਉਣ ਵਾਲੇ ਸਮੇਂ 'ਚ ਵੀ ਆਇਆ ਤੇ ਤੁਹਾਨੂੰ ਜ਼ਰੂਰ ਮਿਲਾਂਗਾ।
ਜੀ
ਇਸ ਲਈ ਤੁਹਾਡਾ ਅੱਜ ਸਮਾਂ ਦੇਣ ਲਈ ਬਹੁਤ ਬਹੁਤ ਸ਼ੁਕਰੀਆ, ਧੰਨਵਾਦ ਜੀ।
ਜੀ ਜੀ ਬਿਲਕੁਲ, Thank you ਜੀ। ਸੋ ਅਜੈਬ ਗਰਚਾ ਜੀ ਸਟੂਡੀਓ ਦੇ ਵਿੱਚ ਸੀਗੇ ਤੇ ਇੰਗਲੈਂਡ ਤੋਂ ਇਹਨਾਂ ਦਿਨਾਂ ਦੇ ਵਿੱਚ ਸਰੀ ਦੇ ਵਿੱਚ ਆਏ ਨੇ ਤੇ ਬਹੁਤ ਸਾਰੀਆਂ ਗੱਲਾਂ ਬਾਤਾਂ ਉਹਨਾਂ ਦੇ ਨਾਲ ਕੀ ਗੱਲ ਹੈ, ਤੁਸੀਂ ਵੀ ਉਹ ਗੱਲਾਂ ਸੁਣੀਆਂ ਹੋਣੀਆਂ ਨੇ, ਜੋ ਤਜਰਬੇ ਨੇ ਉਹਨਾਂ ਨੇ ਸਾਂਝੇ ਕੀਤੇ ਹੈ। ਹਾਲਾਂਕਿ ਜਿਸ ਤਰੀਕੇ ਨਾਲ ਉਹ ਬਤੌਰ ਮੀਡੀਆ ਪਰਸਨ ਕੰਮ ਕਰ ਰਹੇ ਨੇ, ਹਜੇ ਵੀ ਨਾ ਤਾਂ ਉਹਨਾਂ ਦੀ ਕਲਮ ਰੁਕੀ ਹੈ ਤੇ ਨਾ ਹੀ ਉਹਨਾਂ ਦੀ ਜਿਹੜੀ ਜਰਨੀ ਹੈ ਕਿਸੇ ਵੀ ਮੁਲਕ ਦੇ ਵਿੱਚ ਜਾ ਕੇ ਦੌਰਾ ਕਰਨ ਵਾਲੀ, ਉਹ ਵੀ ਰੁਕੀ ਨਹੀਂ ਹੈ। ਸੋ ਹਜੇ ਵੀ ਉਹ ਆਪਣੀ ਫੀਲਡ ਦੇ ਵਿੱਚ ਕੰਮ ਕਰਦੇ ਰਹਿੰਦੇ ਨੇ ਤੇ ਅੱਗੇ ਵੀ ਉਹ ਕਹਿੰਦੇ ਨੇ ਕਿ ਸਪੋਰਟਸ ਲਈ ਵੀ ਬਹੁਤ ਕੁਝ ਕਰਨਾ ਚਾਹੁੰਦੇ ਨੇ, ਜਿਹਦੇ ਵਾਸਤੇ ਉਹਨਾਂ ਨੂੰ ਸਾਰੇ ਭਾਈਚਾਰੇ ਦੀ ਸਪੋਰਟ ਦੀ ਵੀ ਬਹੁਤ ਜ਼ਿਆਦਾ ਲੋੜ ਹੈ। ਸੋ ਮਿਲ ਕੇ ਆਪਾਂ ਇਹਨਾਂ ਸਾਰਿਆਂ ਨੂੰ ਸਪੋਰਟ ਜਿਹੜੀ ਹੈ ਜਿੰਨੀ ਵੀ ਹੋ ਸਕੇ ਉਹ ਜ਼ਰੂਰ ਕਰੀਏ, ਤਾਂ ਕਿ ਇੰਗਲੈਂਡ ਤੇ ਕੈਨੇਡਾ ਦੇ ਜਿਹੜੇ ਮਹਿਮਾਨ ਨੇ ਉਹ ਇੱਕ ਦੂਜੇ ਵੱਲ ਜਦੋਂ ਆਉਂਦੇ ਜਾਂਦੇ ਨੇ ਤਾਂ ਵਧੀਆ ਵਧੀਆ ਤਜਰਬੇ ਜਿਹੜੇ ਨੇ ਉਹ ਜ਼ਰੂਰ ਲੈ ਕੇ ਜਾਣ। ਫਿਲਹਾਲ ਦੇ ਲਈ ਇੰਨਾ ਹੀ, ਧੰਨਵਾਦ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।